ਆਪਣੇ ਮਹੀਨੇ ਤੇ ਦਿਲੋਂ ਪੈਸੇ ਤੇ ਤੋਲਾ ਦਾ ਹੋਣਾ ਭਾਈ ਤਾਂ ਵੱਡੇ ਵੱਡੇ।
ਹੁਣ ਆਹ ਇੱਕ ਚੰਡੀਗੜ੍ਹੋਂ ਵੇਖੋ ਕਿੰਨਾ ਲੋਕੀ ਪਿਆਰ ਕਰਦੇ ਆ। ਚੰਡੀਗੜ੍ਹੋਂ ਇੱਕ ਭਾਈ ਦਾ ਫੋਨ ਆਇਆ, ਲੈਂਡਲੋਰਡ ਬੰਦੇ ਐਂਡ ਦਬਕਾ, ਜੁੱਤੀ ਦਾ ਡਰ ਗਾਇਬ।
ਕਟਿੰਗ ਪੈ ਗਈ।
ਕੋਈ ਢੰਗ ਨਹੀਂ ਕਿਸੇ ਨਾਲ ਗੱਲ ਕਰਨ ਦਾ ਕੋਈ।
ਤਾੜੀਆਂ ਮਾਰੋ। ਹੁਣ ਸਾਡੇ ਰਾਹੀਂ ਜੇ ਅਸੀਂ ਕਵਾਂਗੇ ਤੇ ਰਿਸ਼ਤਾ ਵੀ ਵਧੀਆ ਹੋਊਗਾ। ਅਗਲੇ ਨੇ ਕਹਿਣਾ ਕਿ ਉਸਤਾਦ ਦਾ ਚੇਲਾ ਵਾ।
ਜੋ ਕੁਛ ਵੀ ਅੱਜ ਉਸਤਾਦੀ ਕਰਕੇ ਹੈਗਾ ਵਾ, ਅੱਗੇ ਮੇਰੇ ਮਨ ਡੋਲਦਾ ਸੀ ਵੀ ਮੈਂ ਕਰਜ਼ੇ ਥੱਲੇ ਆ।
ਭਈਆ ਆਈ ਆ ਤੇ ਮੈਂ ਨਾ ਤਰਾਸ ਮੈਂ ਮਾਰੀ ਦੋ ਚਾਰ ਤਿੰਨ ਲੈ ਨੂੰ ਮੈਂ ਨਾ ਤੇ ਪਾਣ ਲੈ ਤੇ ਜਾਣਾ ਤੂੰ।
ਕਹਾਂ ਲੈ ਕੇ ਜਾ ਰਿਹਾ ਹੈ?
ਹਾਂ, ਮੈਂ ਨਾ ਇਹਨੂੰ ਲਾਤਾ, ਮੈਂ ਤੇ ਇਹਨੂੰ ਲਾਤਾ ਵਾ ਵੀ ਉਹ ਵੀਡੀਓ ਮੈਂ ਬਣਾਈ ਹੈ।
ਕਿੱਦਾਂ?
ਮੈਂ ਨਾ ਇਹ ਤਿੰਨ ਮੈਂ ਬਣਾਵਾਂ ਨਾ ਤੇ ਤੂੰ ਬੋਲ, ਮੈਂ ਵੀ ਕਮੈਂਟ ਮਾਰਾਂ, ਤੂੰ ਪੰਤ ਤੋਂ ਨੂੰ ਤੇ ਮਾਨ ਜਾਂਦਾ।
ਬੈਕ ਨਹੀਂ ਹੁੰਦੀ, ਬੰਦੇ ਕੋ ਬੈਕ ਹੁੰਦਾ ਇਹ ਵੇਖੀ।
ਦੇ ਲਾ ਜੰਮੂ।
ਗਾਂਧੀ, ਹਾਂ, ਗੁਲਾਬ ਜਾਮੁਨ।
ਉਹਦੇ ਆਂਦਾ ਵਾ।
ਗਾਂਧੀ ਚੌਂਕ।
ਉਹਦੇ ਵਿੱਚ।
ਤੂੰ ਜ਼ਿਆਦਾ, ਤੂੰ 4-5 ਕਿਲੋ ਘਟਾ ਲਾ, ਮੈਂ ਵੀ ਜਿੰਨਾ ਕਹੂੰ, ਮੈਂ ਵੀ ਚੱਲ ਤੇਰਾ ਚੈਲੰਜ ਪਾ ਲੈਣੇ ਫਿਰ।
ਪਰ ਵੀਡੀਓ ਨਾ ਭਾਈ।
ਨਹੀਂ, ਨਹੀਂ।
ਸਾਰੇ ਭਾਈ ਨੂੰ ਫੋਲੋ ਕਰਿਆ ਕਰੋ ਔਰ ਲਾਈਕ ਬਹੁਤ ਜ਼ਿਆਦਾ ਕਰਿਆ ਕਰੋ। ਲਾਈਕ ਤੇ ਪਿਆਰ ਮਿਲਦਾ ਔਰ ਉੱਤੇ ਮਜ਼ਾ ਨਹੀਂ ਮਿਲਦਾ। ਤੇ ਕਮੈਂਟ ਵਧੀਆ ਤੇ ਵਧੀਆ ਟੌਪ ਕਲਾਸ ਬਣਾ ਸਿੱਧੂ ਮੂਸੇਵਾਲੇ ਨੂੰ ਯਾਦ ਰਹੇ।
ਉਸਤਾਦ ਜੀ, ਇਹ ਚੇਨ ਕਿੱਧਰੋਂ ਦਿੱਤੀ?
ਹੈਂ?
ਚੇਨ ਕਿੱਧਰੋਂ ਦਿੱਤੀ?
ਚੈਨ ਉੱਥੇ ਮਿਲਦੀਆਂ ਨੇ ਜਿਹੜੀਆਂ 1000 ਦੀਆਂ ਦੋ। 3 ਮਹੀਨੇ ਦੀ ਗਰੰਟੀ। ਆ ਦਬਕਾ, ਜੁੱਤੀ ਦਾ ਡਰ ਗਾਇਬ। ਜਿੱਥੇ ਨਹੀਂ ਹੈਗਾ ਉਹ ਕਾਮਯਾਬੀ ਨਹੀਂ ਹੈਗੀ। ਆ ਮੁੰਡੇ ਨਾਲ ਮੈਂ ਅੱਜ ਹੀ ਹੱਸਣ ਡਿਆ, ਮੈਂ ਕਿਹਾ ਤੇਰੀ ਹਾਈਟ ਹੂਟ ਬਹੁਤ ਵੱਧ ਗਈ ਆ। ਤੇ ਕਹਿੰਦਾ ਮੈਂ ਪਲੱਸ 1 ਮੈਡੀਕਲ 'ਚ ਡਾਕਟਰ ਬਣਨਾ ਵਾ। ਹਰਕ੍ਰਿਸ਼ਨ ਤੁਹਾਨੂੰ ਆਪਣੀ ਮਾੜੀ ਜਿਹੀ ਹਿਸਟਰੀ ਦੱਸੇਗਾ, ਬਾਕੀ ਇਹਦੀ ਫੋਟੋ ਆਪਾਂ ਨਾਲ ਅਟੈਚ ਕਰਨ ਲੱਗੇ ਆ ਕਿ ਇਹ ਆਪਰੇਸ਼ਨ ਹੋਇਆ ਸੀ ਤੇ ਬਾਅਦ ਵਿੱਚ ਹੱਡ ਬੀਤੀ, ਜੱਗ ਬੀਤੀ ਹਰਕ੍ਰਿਸ਼ਨ। ਆਹ ਲਓ, ਹੱਥ 'ਚ ਫੜ ਲਓ।
ਮੇਰਾ ਨਾਮ ਹਰਕ੍ਰਿਸ਼ਨ ਸਿੰਘ ਹੈ। ਮੇਰੇ ਵੱਲੋਂ ਸਾਰੇ ਇੰਸਟਾਗ੍ਰਾਮ ਫੈਮਿਲੀ ਨੂੰ ਸਤਿ ਸ੍ਰੀ ਅਕਾਲ।
ਇਹਦੇ ਨਹੀਂ ਆਵਾਜ਼ ਆਣੀ।
ਮੇਰੇ ਅੱਜ ਤੋਂ 2 ਸਾਲ ਪਹਿਲਾਂ ਮੇਰੇ ਤਿੰਨ ਆਪਰੇਸ਼ਨ ਹੋਏ ਸੀ ਜੈਨੇਟਿਕ ਪ੍ਰੋਬਲਮ ਦੇ। ਸਾਡੇ ਸਾਰੇ, ਮੇਰੇ ਫਾਦਰ ਨੂੰ ਵੀ ਜੈਨੇਟਿਕ ਪ੍ਰੋਬਲਮ ਹੈ ਤੇ ਗ੍ਰੈਂਡਫਾਦਰ ਨੂੰ ਵੀ ਜੈਨੇਟਿਕ ਹੈ। ਉਹਨਾਂ ਨੂੰ ਜੈਨੇਟਿਕ ਹੋਏ ਤੇ ਮੈਂ ਜਦੋਂ ਇਸ ਜਿਮ 'ਚ ਆਇਆ ਹਾਂ ਤਾਂ ਮੇਰੇ ਪਾਪਾ ਨੇ ਵੀ ਨਾਲ ਗੱਲ ਕੀਤੀ ਤੇ ਜੈਨੇਟਿਕ ਪ੍ਰੋਬਲਮ ਹੈ ਤੇ ਆਪਾਂ ਹਾਈਟ ਇਨਕਰੀਜ਼ ਕਰਨੀ ਹੈ। ਤੇ ਮੇਰੀ ਇਸ ਜਿਮ ਦੇ ਵਿੱਚ ਅੱਜ 8 ਮਹੀਨਿਆਂ 'ਚ 4 ਇੰਚ ਹਾਈਟ ਵਧੀ ਹੈ। ਤੇ 4 ਇੰਚ ਹਾਈਟ ਵਧੀ ਹੈ। ਨਾਲੇ ਜਿਸ ਟਾਈਮ ਮੈਂ ਇਸ ਜਿਮ 'ਚ ਆਇਆ ਹਾਂ, ਉਸ ਟਾਈਮ ਤੇ ਮੈਨੂੰ ਕੋਈ ਢੰਗ ਨਹੀਂ ਕਿਸੇ ਨਾਲ ਗੱਲ ਕਰਨ ਦਾ, ਕੋਈ ਕਿਸੇ ਨਾਲ ਮੈਂ ਗੱਲ ਨਹੀਂ ਕਰਨੀ, ਕਿਸੇ ਦੀ ਕਦਰ ਨਹੀਂ ਕਰਨੀ, ਰਿਸਪੈਕਟ ਜਿਹਨੂੰ ਕਹਿੰਦੇ। ਤੇ ਜਦ ਮੈਂ ਇਸ ਜਿਮ 'ਚ ਆਇਆ ਤੇ ਮੈਨੂੰ ਭਾਈ ਦੱਸਦੇ ਆ ਤੇ ਇਸ ਤਰ੍ਹਾਂ ਆਪਾਂ ਤੇ ਸਾਰਿਆਂ ਨਾਲ ਗੱਲ ਕਰਨੀ ਹੈ। ਤੇ ਮੈਨੂੰ ਕਿਸੇ ਨਾਲ ਗੱਲ ਕਰਨ ਦਾ ਵੀ ਨਹੀਂ ਪਤਾ ਹੁੰਦਾ ਸੀ ਤੇ ਮੈਂ ਕਿਹੜੀ ਗੱਲ ਕਰਨੀ ਹੈ। ਹੁਣ ਪਹਿਲਾਂ ਮੇਰੀ ਜ਼ੁਬਾਨ ਵੀ ਬੜੀ ਹੋਰ ਤਰ੍ਹਾਂ ਦੀ ਸੀ ਤੇ ਮੈਂ ਥੋੜ੍ਹਾ ਥਥਲਾ ਕੇ ਬੋਲਦਾ ਹਾਂ। ਹੁਣ ਪੈ ਰਿਹਾ ਹੁੰਦਾ ਫਰਕ। ਤੇ ਹੋਰ ਮੈਂ 10th class 'ਚ ਹੋ ਗਿਆ, ਇਸ ਵਾਰ ਮੈਂ ਪਲੱਸ 1 'ਚ ਮੈਡੀਕਲ ਕਰਨੀ ਹੈ, ਸਾਰੇ ਆਰਟਸ ਵਿੱਚ।
ਤੁਹਾਡਾ ਵੇਟ ਵੀ ਵਧਿਆ ਵਾ?
ਹਾਂਜੀ, 4 ਕਿਲੋ ਮੇਰੇ ਵੇਟ ਦੇ ਡਿਫਰੈਂਸ।
ਘਰ ਦਾ ਕੰਮ ਕੁੰਮ ਮਾੜਾ ਮੋਟਾ ਆਪੇ ਭਾਂਡੇ ਭੂੰਡੇ ਚੁੱਕਦੇ ਜੇ?
ਹਾਂਜੀ, ਚੁੱਕਦਾ ਉਸਤਾਦ ਜੀ।
ਪਾਪਾ ਦਾ ਹੁਣ ਕੋਈ ਕਹਿਣਾ ਕਿ ਤੇਰੇ ਪਾਪਾ ਕਹਿੰਦੇ ਕਹਿਣਾ ਨਹੀਂ ਮੰਨਦਾ, ਖਾਂਦਾ ਪੀਂਦਾ ਨਹੀਂ ਆ, ਅੱਗੇ ਨਾਲੋਂ ਠੀਕ ਹੋਇਆ?
ਹਾਂਜੀ ਉਸਤਾਦ ਜੀ, ਸਾਰਾ ਕੁਛ ਠੀਕ ਹੋਇਆ।
ਤੇ ਅਜੇ ਬੈਲਟ ਖਾਣ ਜੋਗਾ ਹੋ ਗਿਆ ਕਿ ਜਾਂ ਥੋੜਾ ਸਟਰੋਂਗ ਹੋ ਜਾਏ ਰਹਿੰਦੀ ਏ?
ਵੇਖ ਲਓ ਉਸਤਾਦ ਜੀ, ਤੁਹਾਡੀ ਮਰਜ਼ੀ।
ਵੇਖ ਲਓ, ਉਹਨੇ ਕਿਹਾ ਤੁਹਾਡੀ ਮਰਜ਼ੀ ਆ, ਤਾੜੀਆਂ ਮਾਰ ਦਿਓ।
ਵੀਡੀਓ। ਦਿਮਾਗ ਦੀਆਂ ਠੀਕਰੀਆਂ ਰਹਿ ਗਈਆਂ ਪਿੱਛੇ। 5 ਮਹੀਨੇ ਪਹਿਲਾਂ ਜਿਮ ਆਇਆ ਕਰ, ਜਿਮ ਆਇਆ ਕਰ, ਜਿਮ ਆਇਆ ਕਰ। ਪਤਾ ਨਹੀਂ ਕੀ ਦਿਮਾਗ ਦੇ ਵਿੱਚ ਟੈਨਸ਼ਨਾਂ ਹੀ ਬੜੀਆਂ, ਟੈਨਸ਼ਨਾਂ ਬੜੀਆਂ। ਚਲੋ ਇੰਨਾ ਗਿਆਨ ਦਿੱਤਾ, ਸਮਝਾਇਆ ਤੇ ਅੱਜ ਅੱਧੀ ਬਾਂਹ ਪਾਈ ਆ ਤੇ ਬਾਈਸੈਪਸ ਮੈਨੂੰ ਐਡਾ ਸੋਹਣਾ ਲੱਗਾ, ਇੰਨੀ ਸੋਹਣੀ ਇੰਪਰੂਵਮੈਂਟ ਆ। ਡੇਲੀ ਜਿਮ ਆਉਂਦਾ, ਓਕੇ ਰਿਪੋਰਟ। ਹੁਣ ਲੀਨ ਕਟਿੰਗ ਦੇ ਵਿੱਚ ਇੱਕ ਪੋਜ਼ ਮਾਰੇਗਾ, ਫੋਟੋ ਇਹਦੇ ਵੀ ਨਾਲ ਮੈਂਸ਼ਨ ਕਰਾਂਗੇ। ਬਾਈਸੈਪ ਪੋਜ਼ ਮਾਰ ਕੇ, ਕਾਲਾ ਪੈ ਗਿਆ, ਮਾਰ ਕੇ। ਹਾਂ, ਤਾੜੀਆਂ ਮਾਰੋ। ਬਾਕੀ ਫੇਰ ਤੁਹਾਨੂੰ ਮੈਂ ਕਹਿਣਾ ਵਾ, ਇਹ 'ਚ ਕੋਈ ਸੰਗਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਆਪਣੇ ਕੋਲ ਪਲੇਟਫਾਰਮ ਹੈ ਬੜਾ ਵੱਡਾ। ਇੱਧਰ ਆਇਆ, ਪਿੱਛੋਂ ਦੀ ਲਾਇਆ ਈ।
ਉਹ ਮਾਈਕ ਫੜ।
ਆਪਣੇ ਕੋਲ ਪਲੇਟਫਾਰਮ ਆ, ਬਹੁਤ ਤਰ੍ਹਾਂ ਆਵਾਜ਼ ਆਣੀ ਮੇਰੀ। ਆਪਣੇ ਕੋਲ ਪਲੇਟਫਾਰਮ ਬਹੁਤ ਵੱਡਾ ਵਾ, ਮਹਾਰਾਜ ਦੀ ਕਿਰਪਾ ਵਾ। ਜੇ ਕੋਈ ਮੈਰਿਜ ਬਿਊਰੋ ਵਾਲਾ ਵਾ, 50,000 ਰੁਪਇਆ ਲੈਂਦਾ, 20 ਲੈਂਦਾ, ਲੱਖ ਲੈਂਦਾ, ਆਪਾਂ ਉਹਨੂੰ ਵੀ ਤੇ ਕਹਿੰਦੇ ਹੀ ਆ ਕਿ ਯਾਰ ਇਹਦਾ ਵਿਆਹ ਕਰਨਾ, ਕੋਈ ਰਿਸ਼ਤਾ, ਫੋਟੋ ਭੇਜ। ਇਹਦੇ ਵਿੱਚ ਮੁੰਡੇ ਹੱਸ ਪੈਂਦੇ ਆ। ਹੁਣ ਸਾਡੇ ਰਾਹੀਂ ਜੇ ਅਸੀਂ ਕਵਾਂਗੇ ਤੇ ਰਿਸ਼ਤਾ ਵੀ ਵਧੀਆ ਹੋਊਗਾ। ਅਗਲੇ ਨੇ ਕਹਿਣਾ ਕਿ ਉਸਤਾਦ ਦਾ ਚੇਲਾ ਵਾ ਇਹ, ਚੱਲ ਥੋੜ੍ਹੀ ਬਾਹਲੀ ਅਕਲ ਤੇ ਹੋਊਗੀ ਨਾ, ਹੋਰ ਕੋਈ ਅਕਲ ਨਹੀਂ ਹੋਊਗੀ, ਨਹਾਉਂਦਾ ਹੋਊਗਾ ਮੁੰਡਾ, ਕੱਪੜੇ ਚੰਗੇ ਪਾਉਂਦਾ ਹੋਊਗਾ ਤੇ ਕਾਰੋਬਾਰ ਕਰਦਾ ਹੋਊਗਾ ਤੇ ਨਸ਼ਾ ਨਹੀਂ ਕਰਦਾ ਹੋਊਗਾ। ਠੀਕ ਆ। ਬਾਕੀ ਰਕੇਸ਼ ਦਾ ਨਾਮ ਆ, ਜਾਤ ਪਾਤ ਦੇ ਵਿੱਚ ਨਹੀਂ ਜਾਣਾ। ਗਰੰਟੀ ਕਿਸੇ ਦੀ ਮੈਂ ਲੈਂਦਾ ਨਹੀਂ ਆ, ਪਰ ਇਹਦੀ ਮੈਂ ਲੈਣਾ ਵਾ ਕਿ ਮੁੰਡਾ ਖਾਂਦਾ ਪੀਂਦਾ ਕੁਛ ਨਹੀਂ ਆ ਤੇ ਕਰੈਕਟਰ ਮੁੰਡੇ ਦਾ ਨੰਬਰ 1 ਆ। ਬਾਕੀ ਜੇ ਕੋਈ ਕਿਸੇ ਨੇ ਕੰਟੈਕਟ ਕਰਨਾ ਹੋਵੇ, ਸਿੰਪਲ ਸੋਬਰ ਸਾਨੂੰ ਕੁੜੀ ਚਾਹੀਦੀ ਆ, ਘਰੇਲੂ ਕੰਮ ਕਰਦੀ ਹੋਵੇ, ਵਧੀਆ ਸ਼ਰੀਫ ਤੇ।
ਰੋਟੀ ਵੀ ਨਹੀਂ ਖਾਂਦਾ ਭਾਈ?
ਹਾਂ?
ਰੋਟੀ ਵੀ ਨਹੀਂ ਖਾਂਦਾ?
ਰੋਟੀ ਖਾਂਦਾ ਵਾ।
ਨਹੀਂ ਕਿਹਾ ਖਾਂਦਾ ਪੀਂਦਾ ਕੋਈ ਨਹੀਂ ਆ।
ਖਾਂਦਾ ਪੀਂਦਾ ਵਾ, ਪੰਜਾਬੀ ਚ ਕਹਿੰਦੇ ਜਿਹੜਾ ਨਸ਼ਾ ਪਤਾ ਉਹਨੂੰ।
ਪੋਹਾ ਨਹੀਂ ਖਾਂਦਾ ਅੱਜ।
ਪੋਹਾ ਨਹੀਂ ਖਾਂਦਾ। ਮੇਰੀ ਗੱਲ ਸੁਣ, ਤੂੰ ਜੀ ਕਰਦਾ ਵਿਆਹ ਕਰਾਇਆ ਨਾ, ਮੈਂ ਬੋਲ ਪਾ ਵਲੌਗ 'ਚ। ਕਰਾਉਣਾ ਵਾ?
ਕਰਾ ਲਾਂਗੇ ਸਰ।
ਕਰਾ ਲਾਂਗੇ।
ਕਰਾ ਲਾਂਗੇ।
ਪਹਿਲਾਂ ਪਹਿਲਾਂ ਪਿੱਛੋਂ ਪਿੱਛੇ ਜੇ ਮੁੱਕਰ ਗਿਆ ਸੀ। ਤੇ ਬਾਕੀ ਵੇਖਿਓ ਜੇ ਕੋਈ ਆਪਣਾ ਵਧੀਆ ਘਰੇਲੂ ਕੁੜੀ, ਵੈਸੇ ਤੁਹਾਡੀ ਜਾਤ ਕੀ ਆ?
ਸ਼ਰਮਾ।
ਸ਼ਰਮੇ।
ਬਹੁਤ ਵਧੀਆ।
ਹਾਂ, ਬਾਕੀ ਉੱਦਾਂ ਆਊਟ ਆਊਟ ਆਫ ਕਾਸਟ ਵੀ ਚੱਲੂਗਾ।
ਕਪਿਲ ਸ਼ਰਮਾ।
ਬਾਕੀ ਕੋਈ ਪ੍ਰਮੋਸ਼ਨ ਨਾ ਸਮਝ ਲਿਓ, ਚੇਲਾ ਆਪਣਾ।
ਹਾਂ।
ਉਸ ਤਰ੍ਹਾਂ ਹੀ ਸੇਵਾ ਵੀ ਇਹਦੀ ਸੇਵਾ।
ਮੁੰਦਰੀ ਪਾਈ ਮੇਰੇ ਖਿਆਲ ਨਾਲ ਨੇ ਤੁਹਾਨੂੰ।
ਤੂੰ ਕੁਛ ਬੋਲਣਾ ਚਾਹੁੰਦਾ, ਦੱਸ।
ਪਾ ਲਾਂਗੇ ਮੁੰਦਰੀ ਵੀ।
ਆ ਤੇਰੀ ਨੂੰ, ਕਿਆ ਬਾਤ।
ਕੀ ਤੈਨੂੰ ਮਹਿਸੂਸ ਹੁੰਦਾ ਜਿਮ ਆ ਕੇ?
ਜੋ ਕੁਛ ਵੀ ਅੱਜ ਉਸਤਾਦ ਜੀ ਕਰਕੇ ਹੈਗਾ ਵਾਂ। ਅੱਗੇ ਮੇਰੇ ਮਨ ਡੋਲਦਾ ਸੀ ਵੀ ਮੈਂ ਕਰਜ਼ੇ ਥੱਲੇ ਆ, ਮੇਰੇ ਕੋਲ ਜਿਮ ਨਹੀਂ ਆਇਆ ਨਾ। ਉਸਤਾਦ ਜੀ ਨੇ ਕਿਹਾ ਵੀ ਜਿੰਨਾ ਚਿਰ ਮੈਂ ਆਇਆ, ਓਨਾ ਚਿਰ ਕੋਈ ਟੈਨਸ਼ਨ ਨਹੀਂ ਲੈਣੀ।
ਸਹੀ ਗੱਲ ਆ।
ਕੋਈ ਜਿਮ ਵਾਲਾ ਇੰਨਾ ਨਹੀਂ ਆਪਣੇ ਤੇ ਲੈਂਦਾ, ਆਣਾ ਆਓ, ਨਹੀਂ ਆਣਾ ਨਾ ਆਓ। ਉਸਤਾਦ ਜੀ ਫੋਨ ਕਰਕੇ ਹਰ ਇੱਕ ਨੂੰ ਕਹਿੰਦੇ ਆ, ਮੈਸੇਜ ਕਰੋ, ਦੱਸੋ ਕੋਈ ਪ੍ਰੋਬਲਮ ਹੈ ਤੇ ਹੱਲ ਹੋਏਗਾ।
ਬਿਲਕੁਲ ਸਹੀ।
ਤੇ ਕੋਈ ਹੱਲ ਨਹੀਂ ਹੋਣਾ। ਇਸ ਕਰਕੇ ਸਾਰਾ ਕੁਝ ਉਸਤਾਦ ਜੀ ਨਾਲ ਸ਼ੇਅਰ ਕੀਤਾ ਮੈਂ ਤੇ ਸਾਰਾ ਕੁਝ ਹੱਲ ਕਰਕੇ ਦਿੰਦੇ ਆ।
ਜੇ ਮੰਨ ਲਓ ਅਸੀਂ ਵੀ ਕੁਛ ਕਰਦੇ ਆ ਨਾ, ਤੇ ਇਹ ਵੀ ਵਿਚਾਰਾ ਪਿੱਛੇ ਨਹੀਂ ਹਟਦਾ। ਆ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਲਾਈਟਾਂ ਤੇ ਮਾੜੇ ਜਿਹੇ ਕੈਮਰੇ ਮਾਰੋ। ਆ ਜਿੰਨੀ ਬੱਤੀ ਜਗਣ ਡਈ ਆ, ਮੇਨਟੇਨ ਆ, ਇਹ ਸਾਰੀ ਇਹ ਵੇਂਹਦਾ। ਜਿਹੜੀ ਇੱਕ ਵੇਖ ਲਓ, ਇੱਕ ਲਾਈਟ ਨਹੀਂ ਬੰਦ, ਕੱਲੀ ਲਾਈਟ ਇੰਨੀ ਕਿ ਇਹਦੇ ਘਰਾਂ 'ਚ ਬੱਤੀ ਨਹੀਂ ਲੱਗੀ। ਤੇ ਹੁਣ ਮੈਂ ਕਹਿਣ ਡਿਆ ਥੱਲੇ ਕੁੜੀਆਂ ਵਾਲੇ ਜਿਮ ਚਾਰ ਬੱਤੀਆਂ ਬੰਦ ਕਿਸ ਕੱਲ੍ਹ ਹੋ ਗਈਆਂ, ਪਤਾ ਨਹੀਂ ਕੀ ਹੋਇਆ। ਕਹਿੰਦਾ ਉਸਤਾਦ ਜੀ ਵੇਖ ਕੇ ਤੇ ਕੱਲ੍ਹ ਮੈਂ ਲਾ ਦਿੰਦਾ। ਬਾਕੀ ਇਹ ਵੀ ਚੀਜ਼ ਦਾ ਖਿਆਲ ਰੱਖਦਾ ਨਾਲ ਹੀ।
ਇਹ ਵੀ ਨਹੀਂ ਗੱਲ, ਉਹ ਵਿਹਲਾ ਹੈਗਾ, ਮੈਂ ਘਰੇ ਬੁਲਾਏ, ਆਏ ਨਹੀਂ ਸੀ ਇੱਥੇ।
ਪੈਸੇ ਨਹੀਂ ਦਿੱਤੇ ਹੋਣੇ, ਪੈਸੇ ਦਿਆ ਕਰੋ ਨਾ।
ਉਹ ਵੈਸੇ ਹੀ ਨਹੀਂ ਆਏ।
ਪਹਿਲਾਂ ਕਹਿ ਦਿੰਦਾ, ਉਹਦੇ ਬੜੇ ਉਸਤਾਦ ਦਾ ਖਾਸ ਆ, ਫ੍ਰੀ ਸੇਵਾ ਹੋਣੀ ਆ। ਗਾਂਧੀ ਦਾ ਵਿਖਾਇਆ ਕਰਾਂ, ਵੇਖੀਂ ਆਉਂਦੇ ਭੱਜੇ। ਤੁਸੀਂ ਐਵੇਂ ਥੋੜ੍ਹੀ ਭੱਜੇ ਹੋਏ, ਤੁਹਾਨੂੰ ਪਤਾ ਮੈਂ ਗਾਂਧੀ ਵਿਖਾਉਣਾ ਜਦੋਂ।
ਮੈਨੂੰ ਕਹਿੰਦੇ ਮੈਂ ਅੱਧੇ ਘੰਟੇ ਤੱਕ ਆ ਗਿਆ, ਅੱਧਾ ਘੰਟਾ ਹੀ ਨਹੀਂ ਆਇਆ। ਡੈਡੀ ਤੇ ਮੈਂ ਉਡੀਕਦੇ ਰਹਿ ਗਏ।
ਗਾਂਧੀ ਵਿਖਾਇਆ ਕਰੋ।
ਪਤਾ ਕੀ ਆ ਰਾਜਨ ਭਾਜੀ, ਪ੍ਰਾਈਵੇਟ ਜੋਬ ਆ, ਉੱਥੇ ਮਾਲਕ ਦਾ ਫੋਨ ਆ ਗਿਆ, ਨਹੀਂ ਤੇ ਤੁਹਾਨੂੰ ਪਤਾ ਮੈਂ ਆ ਹੀ ਜਾਣਾ।
ਠੀਕ ਆ ਭਾਜੀ।
ਸੋਮਵਾਰ ਜਿਹੜਾ ਕੰਮ ਕਹੋਗੇ ਮੈਂ ਕਰਨ ਨੂੰ ਤਿਆਰ ਹਾਂ। ਸੋਮਵਾਰ ਫ੍ਰੀ ਹੁੰਦਾ।
ਇੱਕ ਹੋਰ ਬਲੱਡ ਕੈਂਪ ਦੇ ਵਿੱਚ ਬੜੀ ਵੱਡੀ ਮੋਟੀਵੇਸ਼ਨ ਕੀਤੀ ਇਹਨੇ, ਮੈਨੂੰ ਬਾਅਦ ਚ ਪਤਾ ਲੱਗਾ, ਮੈਂ ਕਿਹਾ ਕਿਤੇ ਉਹ ਇਕੱਠਿਆਂ ਡੰਡ ਮਾਰੇ ਆ। ਇਹ ਇਨਸਾਨ ਪਹਿਲਾਂ ਚੱਲ ਗਿਆ ਸੀ, ਇਹਨੇ ਬਲੱਡ ਦੇ ਦਿੱਤਾ ਸੀ, ਇਹਨੇ ਬਲੱਡ ਦੇ ਕੇ ਉਸ ਤੋਂ ਬਾਅਦ ਡੰਡ ਮਾਰੇ।
ਉਹ ਕਹਿੰਦੇ ਹੀ ਰਹਿਣ ਦਿਓ, ਤੁਸੀਂ ਨਾ ਮਾਰੋ।
ਮਨਾ ਕਰਦੇ ਰਹੇ ਵੀ ਤੇਰਾ ਖੂਨ ਲੀਕ ਹੋ ਜਾਣਾ, ਚੱਕਰ ਆਣਗੇ, ਡਿੱਗ ਪਏਗਾ। ਇਹ ਕਹਿੰਦਾ ਚੇਲੇ ਕਿਹਦੇ ਆਪਾਂ?
ਹਾਂ, ਕਿਹਾ ਸੀ।
ਇਹਨੇ ਉਸ ਤੋਂ ਬਾਅਦ ਡੰਡ ਮਾਰੇ ਤੇ ਕੀ ਹੋ ਗਿਆ, ਚੰਗਾ ਭਲਾ ਹੀ ਆ।
ਬਿਲਕੁਲ ਸਹੀ ਹੈ।
ਇਸ ਕਰਕੇ ਆਪਾਂ ਥੋੜ੍ਹੇ ਟਾਈਮ ਤੱਕ, ਮਤਲਬ ਕਿ ਰਾਊਂਡ ਫਿਗਰ ਵਿਸਾਖੀ ਦੇ ਨੇੜੇ, ਮਹਾਰਾਜ ਦੀ ਕਿਰਪਾ ਨਾਲ ਮੈਨੂੰ ਕਾਲਾਂ ਵੀ ਆਉਂਦੀਆਂ ਬੜੀਆਂ, ਤੇ ਆਪਾਂ ਨੀਚੇ ਇੱਕ ਬਲੱਡ ਕੈਂਪ ਲਾਵਾਂਗੇ। ਟਾਈਮ ਰੱਖਾਂਗੇ ਸ਼ਾਮੀਂ 4 ਤੋਂ ਰਾਤ ਦੇ 10 ਵਜੇ ਤੱਕ। ਜਿਹੜਾ ਜਿਹੜਾ ਵੀਰ ਇਸ਼ਕ ਹੋਏਗਾ, ਥੱਲੇ ਬੈੱਡ ਲੱਗੇ ਹੋਣਗੇ, ਨਾਲ ਨਾਲ ਤੁਹਾਨੂੰ ਦੋ ਦੋ ਕੇਲੇ ਤੇ ਪਿੱਛੋਂ ਦੀ ਆਪਣਾ ਕੇਲਾ ਕਹਤਾ।
ਸੰਤਰੇ ਦਾ ਜੂਸ। ਕੇਲਾ, ਪਿੱਛੋਂ ਦੀ ਕੇਲਾ। ਤੂੰ ਕਿਉਂ ਹੱਸਣ ਡਿਆ ਓਏ, ਤੂੰ ਕਿਉਂ ਹੱਸਣ ਡਿਆ?
ਜੂਸ ਵਗੈਰਾ ਸਾਰਾ ਡਾਈਟ ਦਾ ਪ੍ਰਬੰਧ ਹੋਏਗਾ। ਤੇ ਮੇਰੀ ਕੋਸ਼ਿਸ਼ ਹੈਗੀ ਵੀ ਘੱਟੋ ਘੱਟ ਆਪਾਂ 100 ਪਾਊਚ ਦੇਵਾਂਗੇ ਆਪਾਂ।
ਠੀਕ ਹੈ। ਤੂੰ ਦੇਂਗਾ ਖੂਨ?
ਦਵਾਂਗਾ ਉਸਤਾਦ ਜੀ।
ਨਹੀਂ, ਉਹ ਨਹੀਂ ਦੇ ਸਕਦਾ।
ਦੇਂਗਾ ਖੂਨ?
ਉਮਰ ਘੱਟ ਦੀ।
ਮੇਰੀ ਅੰਡਰ ਏਜ।
ਹੈਂ? ਨਹੀਂ, ਭਾਈ ਕਹਿਣਗੇ ਦੇ ਦੇਂਗਾ?
ਦੇ ਦਾਂਗੇ।
ਕੀ ਕਹਿੰਦਾ, ਜੋ ਕਹਿਣਗੇ ਦੇ ਦਾਂਗੇ।
ਨਹੀਂ ਯਾਰ, ਤੁਹਾਡਾ ਸੱਚਾ ਸ਼ਾਗਿਰਦ ਹੈ।
ਯਾਰ, ਸਹੀ ਬੰਦਾ ਹੈਗਾ ਪੂਰਾ।
ਬਾਕੀ ਹੋਰ ਜਿਹੜੇ ਹੁਣ ਇਸ ਟਾਈਮ ਦੇ ਮੁੰਡੇ ਅਵੇਲੇਬਲ ਆ, ਬਾਕੀ ਨਹੀਂ ਆਉਣਾ। ਬਾਕੀ ਤੁਹਾਨੂੰ ਰਿਕੁਐਸਟ, ਮੈਂ ਅੱਗੇ ਵੀ ਅੱਜ ਵਲੌਗ ਪੈਣ ਲੱਗਾ ਵਾ, ਕੋਈ ਵੀਡੀਓ ਵੂਡੀਓ ਆਉਂਦੀਆਂ, ਕੁਛ ਆਉਂਦੀਆਂ ਵਾ ਗਾੜੀ, ਉਹ ਮੈਨੂੰ ਨਾ ਸੈਂਡ ਕਰਿਆ ਕਰੋ, ਮੈਨੂੰ ਸਾਰਾ ਪਤਾ। ਉਹ ਵੇਖੀ ਜਾਇਆ ਕਰੋ ਸ਼ੁਗਲ ਮੇਲਾ, ਕਿਹੜਾ ਕੋਈ ਚੈਲੰਜ ਪਾਉਣ ਡਿਆ, ਕਿਹੜਾ ਕੀ ਕਰਨ ਡਿਆ, ਨਜ਼ਾਰੇ ਲਈ ਜਾਇਆ ਕਰੋ, ਬਸ ਖੁਸ਼ ਰਹਿੰਦਾ ਕਰੋ, ਉਹਨੂੰ ਟੈਨਸ਼ਨ ਨਹੀਂ ਲੈਣੀ ਤੁਸੀਂ। ਜੇ ਕੋਈ ਏਡਾ ਤਕੜਾ ਜ਼ਿਆਦਾ ਇੱਜ਼ਤ ਕਰਦਾ ਵਾ ਤੇ ਉਹਦਾ ਨੰਬਰ ਨੰਬਰ ਮੰਗੋ ਵੀਰ ਦਾ ਤੇ ਫੜ ਲਓ ਫਿਰ ਦਾਤਰ ਦੂਤਰ, ਨਿਕਲ ਜਾਓ ਕਿਸੇ ਬੰਨੇ, ਮੇਰੀ ਜ਼ਿੰਮੇਵਾਰੀ ਕੋਈ ਨਹੀਂ ਆ ਜੇ ਤੁਸੀਂ ਜ਼ਿਆਦਾ ਇੱਜ਼ਤ ਕਰਦੇ, ਠੀਕ ਆ। ਆਹ ਤੁਹਾਨੂੰ ਮਿਲਦੇ ਫਿਰ ਰਾਤ ਨੂੰ ਸਾਡੇ। ਹੁਣ ਆਹ ਇੱਕ ਚੰਡੀਗੜ੍ਹੋਂ ਵੇਖੋ ਕਿੰਨਾ ਲੋਕੀ ਪਿਆਰ ਕਰਦੇ ਆ। ਚੰਡੀਗੜ੍ਹੋਂ ਇੱਕ ਭਾਈ ਦਾ ਫੋਨ ਆਇਆ, ਲੈਂਡਲੋਰਡ ਬੰਦੇ ਐਂਡ ਕਹਿੰਦੇ, "ਭਾਈ ਤੁਸੀਂ ਬਸ ਖਰੜ ਆ ਕੇ ਮੈਨੂੰ ਕਾਲ ਕਰਨੀ ਆ, ਬਸ ਬਾਕੀ ਕੰਮ ਮੇਰਾ।" ਕਹਿੰਦਾ ਸਾਡਾ ਖੂਨ ਵਧ ਜਾਂਦਾ, ਇਹ ਦੁਨੀਆ ਨੂੰ ਸ਼ੇਅਰ ਕਰਦੇ ਵੀਡੀਓ ਤੁਹਾਡੀਆਂ, ਕਿ ਦੁਨੀਆ ਦੇ ਇਹੋ ਜਿਹਾ ਇਨਸਾਨ ਵੀ ਹੈਗਾ ਵਾ। ਤੇ ਜੇ ਇੱਕ ਅੱਧਾ ਕੋਈ ਬਕਵਾਸ ਕਰਦਾ ਤੇ ਕੋਈ ਗੱਲ ਨਹੀਂ, ਬੜੀ ਦੁਨੀਆ ਆਪਾਂ ਨੂੰ ਪਿਆਰ ਕਰਨ ਵਾਲੀ ਆ। ਸਟਾਈਲ ਆ ਆਪਣੇ ਸਟਾਈਲ, ਹਾਂ।
ਅੱਛਾ, ਇਹ ਤੇ ਓਕੇ, ਇਹ ਤੇ ਵੀ ਡਿਜ਼ਾਈਨ ਪਾਇਆ।
ਗੋਲਡ ਪਾਉਣ ਦਾ ਸ਼ੁਰੂ ਤੋਂ ਬੜਾ ਸ਼ੌਂਕ ਆਪਾਂ ਨੂੰ, ਕਦੀ ਕਦੀ ਪਾ ਲਈਦਾ, ਬਾਕੀ ਵੈਸੇ ਜਾਅਲੀ ਪਾਈਦਾ, ਕਦੀ ਕਦੀ ਅਸਲੀ ਪਾਈਦਾ। ਉਹ ਆਪਣਾ ਕਮਾਂਡੋ।
ਜਾਅਲੀ ਤਾਂ ਮੈਂ ਵੇਖਿਆ ਨਹੀਂ।
ਸਾਹਿਲ ਨੇ ਅੱਜ 50 ਕਿਲੋ ਬੈਂਚ ਲਾਤੀ ਆ।
ਬੱਲੇ।
ਪਹਿਲੀ ਵਾਰੀ ਟਰਾਈ ਕੀਤੀ ਆ, ਬਹੁਤ ਤਰੱਕੀ ਕਰਨ ਡਿਆ।
ਤੁਹਾਡਾ ਵੇਟ ਕਿੰਨਾ?
ਡੋਲਾ ਵਲੌਗ ਚ ਡੋਲਾ ਖਾ, ਡੋਲਾ ਖਾ ਆਪਣਾ। ਹੁਣ ਪੋਜ਼ ਮਾਰ ਕੇ, ਪੋਜ਼ ਮਾਰ ਕੇ, ਇੱਧਰ ਨੂੰ, ਇੱਧਰ, ਉੱਧਰ ਕਰ।
ਇੱਧਰ, ਇੱਧਰ। ਕਟਿੰਗ ਪੈ ਗਈ।
ਕਹਿੰਦਾ ਮੈਨੂੰ ਲੋਕੀ ਸਾਰੇ ਪੁੱਛਣ ਡਏ ਆ, ਤੂੰ ਜਿਮ ਛੱਡਤਾ, ਵਲੌਗ 'ਚ ਨਹੀਂ ਆਉਂਦਾ, ਤੇ ਰੌਣਕ ਨਹੀਂ ਲੱਗਦੀ। ਮੈਂ ਕਿਹਾ ਆ ਜਾਣਾ, ਪਾਇਆ ਕਰੋ ਯਾਰ ਵਲੌਗ 'ਚ। ਬੋਲਿਆ ਕਰ ਨਾ ਕੁਛ। ਅੱਜ ਕੀ ਹੋਇਆ ਜਿਹੜਾ ਬੰਦਾ ਕੁੱਟ ਆਇਆ ਤੇ?
ਉਹ ਅੱਜ ਮੈਂ ਬਾਜ਼ਾਰ ਗਿਆ ਸਮਾਨ ਲੈਣ।
ਇੱਧਰ ਮੇਰੇ ਨਾਲ ਗੱਲਾਂ ਕਰੀਏ, ਕੈਮਰੇ ਛੱਡ ਦੇ।
ਸਮਾਨ ਲਿਆ, ਸਮਾਨ ਲੈਣ। ਤੇ ਮੰਮੀ ਨੇ ਤਾਤਾ ਹੀ ਗੱਲ ਬਾਹਰ, ਮੈਂ ਚੱਲਿਆ ਬਾਜ਼ਾਰ, ਮੰਮੀ ਨੇ ਕੋਈ ਸਮਾਨ ਮੰਗਾਇਆ। ਉਹ ਕਹਿੰਦਾ ਮੈਂ ਭਾਈ ਤੋਂ ਅੰਦਰ ਜਾ ਚਾਬੀ ਲਾ ਦੇ। ਭਈਆ ਆਈ ਆ ਤੇ ਮੈਂ ਨਾ ਤੇਰਾ ਮੈਂ ਮਾਰੀ ਦੋ ਚਾਰ ਤਿੰਨ ਹੱਥ ਵਿੱਚ ਦੋ ਹੱਥ ਵਿੱਚ ਲੈ ਲਈਏ ਤੇ ਚਾਨ ਬਣਿਆ।
ਨਹੀਂ, ਨਹੀਂ, ਲੜਿਆ ਨਾ ਕਰ।
ਬਾਪੂ ਜੀ, ਮੈਂ ਸੋਚਦਾ, ਬਾਪੂ ਜੀ ਸੋਚਦਾ।
ਬਾਪੂ ਜੀ।
ਗਰੀਬ ਥੋੜੀ ਕੁੱਟਣਾ ਕੋਈ, ਦੱਸ।
ਉਹ ਨਹੀਂ ਗੱਲ ਐ, ਐਕਟਿਵਾ ਲੈ ਜਾ ਮੈਂ।
ਨਹੀਂ, ਜੇ ਤੇਰੇ 3,67,000 ਫਾਲੋਅਰ ਹੋਣ ਇੰਸਟਾਗ੍ਰਾਮ ਤੇ, ਤੇ ਇੰਨੀ ਬੈਂਚ ਹੋ ਜੇ ਤੇ ਸਰੀਰ ਹੋ ਜੇ, ਤੇ ਤੂੰ ਤੇ ਭੈਣ ਬੰਦਾ ਨਾ ਜੀਂਦੇ ਹੋਏ ਓਏ। ਨਹੀਂ, ਨਹੀਂ, ਏਦਾਂ ਨਹੀਂ ਕਰਨਾ।
ਨਹੀਂ, ਮੈਂ ਪਹਿਲੇ ਬੋਲਿਆ, ਮੈਂ ਨਾ ਐਕਟਿਵਾ ਮਾਂ ਲੈ ਕੇ ਜਾਣਾ ਹੈ।
ਐਕਟਿਵਾ?
ਮੈਂ ਬੋਲਿਆ ਇਹਨੂੰ, ਮੈਂ ਨਾ ਐਕਟਿਵਾ ਮਾਂ ਲੈ ਕੇ ਜਾਣਾ ਹੈ, ਤੂੰ ਹਾਂ, ਮੈਂ ਤਾਂ ਇੱਧਰ ਲੈ ਜਾ, ਮੈਂ ਤਾਂ ਬੋਲ ਆਵਾਜ਼ ਤਾਂ ਤੇਰੀ ਐਕਟਿਵਾ, ਮੈਂ ਤੂੰ ਆਇਆ, ਮੈਂ ਤਾਂ ਤੇਰੀ ਨਾ।
ਕਹਾਂ ਲੈ ਕੇ ਜਾ ਰਿਹਾ ਹੈ?
ਨਹੀਂ, ਨਹੀਂ, ਤੇ ਮੈਂ ਬੋਲੇ ਬਾਹਰ ਲਾਤੀ।
ਪਰ ਭਈਏ ਸਾਰੇ ਪੱਕੇ ਬੜੇ, ਤੂੰ ਕਿਤੇ ਚਪੇੜਾਂ ਮਾਰਦੀ ਆ।
ਉਸਤਾਦ ਜੀ, ਭਈਏ ਸਿਰ ਹੀ ਬੜਾ ਚੜ੍ਹਦੇ ਅੱਜ ਕੱਲ੍ਹ, ਬਹੁਤ ਬਕਵਾਸ ਕਰਦੇ ਆ, ਕੋਈ ਬੋਲਦੇ ਬਹਿਸਦੇ ਆ।
ਉਹ ਵਧੀਆ ਬੰਦਿਆਂ ਬੰਦਿਆਂ ਵਾਲਾ ਬੱਚਾ, ਪਰ ਨਹੀਂ, ਉਹ ਬੋਲ ਨਹੀਂ ਸਕਦਾ, ਪ੍ਰੋਬਲਮ ਤਾਂ ਬਹੁਤ ਬੰਦਿਆਂ ਵਾਲਾ ਬੱਚੇ ਆ।
ਸਰਦਾਰਾਂ ਦੀ ਪੱਗਾਂ ਲਾਹੁੰਦੇ
ਬੰਦੇ ਪੰਜਾਬੀ ਏਦਾਂ ਬੋਲ ਪਾ, ਪਹਿਲੇ ਭਈਏ ਜੋ ਏਦਾਂ ਬੋਲਦੇ ਤੇ ਆਪਾਂ ਬੱਚੇ ਆ। ਮੇਰੇ ਤੋਂ ਹੀ ਭਈਏ ਜੇ ਦੁਕਾਨ ਤੇ ਮੈਂ ਜੇ ਨਾ ਏਦਾਂ ਬੋਲਦਾ, ਨਾ ਵੀ ਤਾਂ ਉਹ ਨਾ ਮੈਨੂੰ ਬੋਲਦੇ।
ਬਾਕੀ ਜਿਹੜੇ ਵਲੌਗ ਹੈ ਨਾ, ਉਹਦੇ ਵਿੱਚ ਬੜਾ ਵਿੱਖ ਵਿਚਾਰ, ਬੜੀ ਬੜੀ ਵਧੀਆ ਗੱਲਾਂ ਹੁੰਦੀਆਂ ਜ਼ਿੰਦਗੀ ਦੀਆਂ, ਜ਼ਰੂਰ ਸੁਣਿਆ ਕਰੋ, ਸਾਰਿਆਂ ਨੂੰ ਕਹੋ।
ਮੰਮੀ ਵਲੌਗ ਵੇਖਦੇ, ਮੰਮੀ ਦੇ ਚਾਹ।
ਮੰਮੀ ਤੇਰੀ ਵਲੌਗ ਤੇਰਾ ਵੇਖਣ ਲੱਗ ਪਈ?
ਮੰਮੀ ਦੇ ਤੇ ਮੇਰੀ ਵੇਖਦੀ। ਮੰਮੀ ਨੂੰ ਮੈਂ ਦੱਸੀ ਗੱਲ, ਮੈਂ
ਕਿਹਦੀ ਮੰਮੀ? ਦੀ ਮੰਮੀ ਕੀ ਬੋਲੀ ਨਾ ਕੀ?
ਮੰਮਾ ਨੇ ਮੈਂ ਰਾਤੀ ਬੋਲ ਹੁੰਦੇ ਵੀ ਮੈਂ ਆਪਾਂ ਵਲੌਗ ਵੇਖਦੇ, ਮੈਂ ਤੇ ਭਾਜੀ ਆਈ ਗੱਲਾਂ ਮਾਰਦੇ ਪਏ ਸੀ ਬੜੇ। ਮੰਮੀ ਇਹ ਹੱਸੀ ਜਾਵੇ, ਅਰੇ ਤੁਸੀਂ ਦੋਨੋਂ ਬੜੇ ਵਧੀਆ ਲੱਗਦੇ ਪਏ ਹੋ।
ਅੱਛਾ।
ਇਹਦੇ ਦੋਨੋਂ ਭਰਾ ਭਰਾ ਲੱਗਦੇ ਪਏ ਹੋ।
ਤੂੰ ਕਹੀਂ ਲੜ ਪਿਆ ਇੱਕ ਦਿਨ।
ਮੈਂ ਤੇ ਮੰਮੀ ਜਾ, ਮੈਂ ਪਹਿਲੇ ਗੱਲ ਜੀ ਹੋਈ, ਮੈਂ ਨਾ ਮੈਂ ਇਹਨੂੰ ਲਾਤਾ, ਮੈਂ ਤੇ ਇਹਨੂੰ ਲਾਤਾ ਵਾ ਕਿ ਉਹ ਵੀਡੀਓ ਮੈਂ ਬਣਾਈ ਆ। ਮੇਰਾ ਜੀ ਵੀ ਆਪਣਾ।
ਨਹੀਂ, ਨਹੀਂ ਬਣਾਈ, ਮੈਨੂੰ ਪਤਾ।
ਤੇਰਾ ਮਨ ਆਈ ਆ ਤਾਂ ਨਾ ਤੂੰ ਮੇਰੇ ਨਾਲ ਪੰਗੇ ਲੈਂਦਾ ਵਾ ਜੀ, ਤੈਨੂੰ ਪਤਾ ਮੈਂ ਗੱਲ ਜਾਣਾ।
ਜਿਮ 'ਚ ਕੋਈ ਹੋਰ ਗੱਲ ਚੱਲਦੀ ਪਈ ਆ।
ਵੀਡੀਓ ਤੁਹਾਡੀਆਂ ਬੜੀਆਂ ਆਉਂਦੀਆਂ ਮੇਰੇ ਕੋਲ, ਵੀਡੀਓ ਬਹੁਤ ਆਉਂਦੀਆਂ, ਵੀਡੀਓ ਮੈਂ ਕਈ ਪਾਉਂਦਾ ਨਹੀਂ।
ਮੈਨੂੰ ਪਤਾ ਵੀਡੀਓ ਨਹੀਂ ਤੇ
ਉਹ ਮੈਂ ਤੇ ਪ੍ਰਿੰਸ ਭਾਈ ਤੇ ਪ੍ਰਿੰਸ ਨੂੰ ਫੇਰ ਹੀ ਵੱਜੀ, ਉਹ ਮੈਂ ਤੇ ਆਇਆ ਸੀ, ਤੂੰ ਕੁੱਤਾ ਦਾ ਵੀ ਉਹ ਵਲੌਗ ਵੀ ਜਮਾ ਮੋਹ ਮੈਂ ਨਾ।
ਆਹੋ, ਇਹਦੀ
ਆਹੋ, ਤੇਰੇ ਕਮੈਂਟ ਕਰਦਾ।
ਮੈਂ ਨਾ ਤੈਨੂੰ ਜੀ ਬੋਲਣ ਦੀ ਲੋੜ ਨਹੀਂ।
ਤੂੰ ਬੋਲਣ ਦੀ ਲੋੜ, ਉਹਨੂੰ ਮੈਂ ਆਉਂਦਾ ਸਮਝਾਤਾ ਸੀ ਬੱਚੇ ਨੂੰ। ਮੈਂ ਕਿਹਾ ਤੂੰ ਤੇਰੇ ਸਿਰ ਤੇ ਗੱਲ ਆਈ ਨਹੀਂ ਸਾਰੀ, ਤੂੰ ਨਾ ਪੰਗੇ ਲੈ। ਤੇ ਮੈਂ ਕਿਹਾ ਪਹਿਲਾਂ ਆਪਣਾ ਸਰੀਰ
ਮੈਂ ਨਾ ਪਹਿਲੇ ਆਪਣਾ, ਮੈਂ ਨਾ ਤੂੰ ਇੱਥੇ ਤੇਰਾ ਜਾਂਦਾ ਨਾ ਨੂੰ ਤੇ ਮੈਂ ਇਹ ਤਿੰਨ ਮੈਂ ਬਣਾਵਾਂ ਨਾ ਤੇ ਤੂੰ ਬੋਲੀ।
ਮੂੰਹ ਤੇ ਹੱਥ ਫੇਰਦੇ ਨੇ, ਮੂੰਹ ਤੇ ਹੱਥ ਫੇਰਦੇ ਕਿੱਦਾਂ?
ਮੈਂ ਨਾ ਇਹ ਤਿੰਨ ਮੈਂ ਬਣਾਵਾਂ ਨਾ ਤੇ ਤੂੰ ਬੋਲ, ਮੈਂ ਵੀ ਕਮੈਂਟ ਮਾਰਾਂ, ਤੂੰ ਪੰਤ ਤੋਂ ਨੂੰ ਤੇ ਮਾਨ ਜਾਂਦਾ।
ਨਿਊਡਲ ਇਦਾਂ ਖਾਈਦੇ ਆ?
ਪੰਕਜ ਕੋ।
ਯਾਰ, ਪੰਕਜ ਨੂੰ ਵਾਲਾ।
ਏਦਾਂ ਦੇ ਮੁਰਗਾ ਵੱਢੀ ਦਾ ਮਾਮਾ।
ਇਹਦੇ ਲੋਕਾਂ ਦੀ ਮਸ਼ਹੂਰੀਆਂ ਚੱਲਦੀਆਂ ਹੁੰਦੀਆਂ।
ਵਿਆਹ ਤੇ ਦੀਆਂ ਤੂੰ ਮੱਤ ਲੈਤੀ ਦਾ।
ਉਸਤਾਦ ਜੀ, ਅਸਲ ਗੱਲ ਕੀ ਹੈਗੀ ਆ? ਪਹਾੜੀਆ ਸਾਹਿਬ ਮੈਨੂੰ ਕੁਛ ਹੋਰ ਦੱਸਦੇ ਪਏ ਆ, ਇਹ ਮੈਨੂੰ ਕੁਛ ਹੋਰ ਦੱਸਦਾ, ਜਿਮ ਵਾਲੇ ਮੁੰਡੇ ਮੈਨੂੰ ਕੁਛ ਹੋਰ ਦੱਸਦੇ
ਨਹੀਂ, ਨਹੀਂ, ਇਹਨਾਂ ਦੀ ਉਹ ਕਰਤੀ ਕਲੀਅਰ, ਮਿਸਅੰਡਰਸਟੈਂਡਿੰਗ ਹੋ ਗਈ।
ਤੂੰ ਤਾਂ ਭਰਾ।
ਨਹੀਂ, ਨਹੀਂ, ਤੁਸੀਂ ਸਾਰੀ ਗੱਲ ਦੱਸੋ, ਚਲੋ ਹੋਇਆ ਕੀ ਸੀ?
ਆ ਨਹੀਂ, ਤੂੰ ਰਹਿਣ ਦੇ।
ਅੱਛਾ, ਇਹਨੂੰ ਕਹਿੰਦੇ ਅੱਗ ਲਾਉਣਾ ਲੂਤੀ। ਆ ਇਸ਼ਾਰੇ ਬੜੇ ਤੇਰੇ ਕੋਲ। ਆ ਕਿਹੜਾ ਲੂਤੀ ਲਾਉਣ ਵਾਲਾ ਕਿਹੜਾ?
ਤੇਰਾ ਨਹੀਂ ਬੰਦ ਕਰ ਲੈ।
ਆਹ ਕਿਹੜਾ ਲੂਤੀ ਆ ਲੂਤੀ?
ਤੇਰੀ ਮੈਂ ਨਹੀਂ ਤਾਂ।
ਮੇਰਾ ਤੇਰੀ ਹੈ।
ਚੁੱਕਾ ਫੋਨ ਵਲੌਗ ਦੇ ਵਿੱਚ ਇਹਦਾ।
ਕੰਮ ਵਾਲੀ ਆਂਦੀ।
ਹਾਏ। ਤੇ ਕੋਈ ਸਮਾਨ ਸਮੂਨ ਚਾਹੀਦਾ ਨਾ, ਪੁੱਛ ਲਾ।
ਮੇਡ ਦੇ ਸਪੈਲਿੰਗ ਸਹੀ ਲਿਖ ਲੈਣੇ।
ਬੈਟਰੀ ਖਤਮ ਹੋ ਗਈ ਹੋਣੀ ਆ।
ਰੋਟੀ ਦੇ।
ਚੱਲ ਕਹਿ ਦੇ ਮੇਰਾ ਟਾਈਮ ਹੈਗਾ ਵਲੌਗ ਦੇ ਵਿੱਚ, ਹੁਣ ਮੈਂ ਖਾਣਾ ਦੇਣ ਚੱਲਿਆ। ਰਾਤ ਨੂੰ ਆਪਣਾ ਟਾਈਮ ਦੱਸ ਦੇ, ਮੈਂ ਕਿੰਨੇ ਤੋਂ ਆਪਣਾ ਹੁੰਨਾ ਵਾ ਬੇਕਰੀ ਤੇ। ਬਾਕੀ ਜਿਹੜਾ ਵੀ ਜਿਮ ਦਾ ਆਇਆ ਕਰੂ, ਉਹਨੂੰ 10% ਡਿਸਕਾਊਂਟ। ਮਹੀਨੇ ਬਾਅਦ ਮੈਂ ਤੁਹਾਨੂੰ 70 ਕਿਲੋ ਬੈਂਚ ਤੇ ਡੋਲੇ ਦੀ ਵੀਡੀਓ ਬਣਾ ਕੇ ਭੇਜਾਂਗਾ। ਚੈੱਕ ਕਰਿਓ ਸਾਹਿਲ, ਮੀਟਰ ਸਾਹਿਲ।
ਕਹਿ ਤੇ ਸਹੀ।
ਬੋਲੋ ਨਾ।
ਤੇ ਲਵੇ ਜੀ ਇਹ ਵੀ।
50 ਲਾਈ ਤੂੰ, 20 ਹੋਰ ਲਾਣੀ। 70 ਕਿਲੋ ਬੈਂਚ।
70 ਕਿਲੋ ਬਾਅਦ ਤੇ ਤੋੜੇ ਪੂਰੇ ਪਾਈ ਤਾਂ ਲਾਓ ਨਾ। ਉਹ ਪਾਤੇ ਬਾਰ ਭਰਾਵਾ।
ਕੀ ਵਿਖਾਉਣਾ ਹੈ? ਕਹਿ ਡੋਲਾ। ਯਾਰ ਉਹ ਨਾ ਬੋਲਦੀ, ਦੂਜਾ ਨਾ ਬੋਲਦੀ, ਲੱਲਾ ਨਾ ਬੋਲ। ਕਹਿ।
ਕੀ?
70 ਕਿਲੋ ਬੈਂਚ ਤੇ ਡੋਲਾ ਵਿਖਾਵਾਂ ਤੁਹਾਨੂੰ।
ਆਪਣੇ ਮਹੀਨੇ 70 ਕਿਲੋ ਬੈਂਚ ਤੇ ਤੋੜਾ ਦਾ ਹੋਣਾ ਭਾਈ ਸਾਹਿਬ ਵੱਡੇ ਵੱਡੇ।
ਡੋਲਾ? ਡੋਲਾ?
ਡੋਲਾ।
ਡੋਲਾ।
ਡੋਲਾ ਕਿਹਨੂੰ ਕਹਿੰਦੇ ਆ? ਚੈਸਟ ਕਿਹਨੂੰ ਕਹਿੰਦੇ ਆ? ਫੋਰ ਆਰਮ, ਫੋਰ ਆਰਮ ਕਿਹਨੂੰ ਕਹਿੰਦੇ ਆ?
ਫੋਰ ਆਰਮ।
ਹਾਂ।
ਆ ਜੀ।
ਅੱਛਾ, ਇਹਨੂੰ ਆਰਮ ਹੀ ਆਂਦੇ ਨਾ ਇਹਨੂੰ।
ਸਾਹਿਲ, ਕੜਾ ਸੋਹਣਾ ਮੇਰਾ ਵੀ।
ਇਹ ਪਹਾੜੀਆ ਸਾਹਿਬ ਜੀ ਦੱਸੋ ਇਹ ਕੀ ਆ?
ਜੈਪਾਲ। ਜੈਪਾਲ ਬੜੀ ਜਾਣਾ ਹੈ।
ਇਹ ਉਹ ਜੈਗੁਆਰ ਦਾ ਨਿਸ਼ਾਨ ਹੈ।
ਲੋਗੋ ਜੈਪਾਲ।
ਟਾਈਗਰ ਆ। ਟਾਈਗਰ ਆ।
ਨਾਮ ਹੀ ਜੈਪਾਲ ਹੈ। ਬੱਤੀ ਬੜੀ ਜਾਣਾ।
ਲੋਗੋ ਹੈਗਾ। ਹੈਗੀ ਤੇਰੇ ਕੋਲ ਜੈਗੁਆਰ?
ਮੇਰੇ ਯਾਰ ਦੋਸਤ ਹੋਈ ਹੈ।
ਕਿਹੜੀ ਰੱਖੀ? ਮਰੂਤੀ ਰੱਖੀ ਦੀ?
ਮਰੂਤੀ ਵਾਲਾ ਇਹ ਬੜਾ ਮੋੜਾ ਬੜਾ ਹੈਗਾ ਬੜਾ।
ਸੱਚੀ ਮਰੂਤੀ ਰੱਖੀ ਹੈ? ਮਰੂਤੀ ਰੱਖੀ ਹੈ?
ਤੁਸੀਂ ਮਰੂਤੀ ਰੱਖੀ ਹੈ?
ਨਹੀਂ, ਨਹੀਂ। ਆਪਣੇ ਪੀਪਲ ਰੱਖੀ ਆ। ਹਲੇ ਅਤਲੇ ਤਾਂ ਸੋਚਦੇ ਪਏ ਆ ਨਵੀਂ ਗੱਡੀ ਲੈਣ ਦਾ।
XUV ਲੈਣੀ?
ਹਾਂਜੀ।
XUV।
i20 top model. ਉਹ ਮੈਨੂੰ ਧਿਆਨ ਲੱਗੀ ਹੈ। ਮੇਰੇ ਤੇ ਪਰ ਮੇਰੀ ਡ੍ਰੀਮ ਵਾਲੇ ਦੋ ਹੀ ਹੈ, ਇੱਕ ਜੈਗੁਆਰ, ਇੱਕ XUV 700। ਉਹ ਲਵਾਂ ਨਾ ਆਪਣੀ ਮਿਹਨਤ ਨਾਲ।
ਸਾਡੇ ਮੁਹੱਲੇ ਵਿੱਚ ਹੈਗੀ।
ਗੱਡੀ ਜਾ ਜੀ।
ਮੈਂ ਲੈ ਕੇ ਜਾਂਦਾ ਨਾ।
ਉਹ ਦਿਨ ਕਹਿਣ ਡਿਆ ਭਾਡੇ, ਕਹਿੰਦਾ ਬੈਕ ਨਹੀਂ ਹੁੰਦੀ।
ਗੱਡੀ ਬੈਕ ਨਹੀਂ ਹੁੰਦੀ। ਬੰਦੇ ਕੋਲ ਬੈਕ ਹੁੰਦਾ ਇਹ ਵੇਖੀ।
ਇਹ ਬੰਦਾ ਜੋ ਨਵਾਂ ਨਵਾਂ ਦਿੱਤਾ, ਉਹ ਥੋੜੀ ਬਹੁਤੀ ਹੁਣ ਜਿੱਥੇ ਮਰਜ਼ੀ ਲੈ ਜਾ ਮੈਨੂੰ, ਮੈਂ ਨਾਲੇ
ਭਾਈ, 2 ਸਾਲ ਹੋ ਗਏ।
ਜੇ ਗੱਡੀ ਸਿੱਖਣੀ ਨਾ, ਜੇ ਗੱਡੀ ਸਿੱਖਣੀ ਨਾ, ਪੂਰਾ ਝੱਗਾ ਖੋਲ੍ਹਣਾ ਈ, ਪਹਾੜਾਂ ਲੈ ਜਾ।
ਘਰ ਦੇ ਨਹੀਂ ਆਉਂਦੇ ਵੇ। ਸਿੱਧਾ ਹਰਿਦੁਆਰ ਹੀ ਮਿਲੋਗੇ।
ਨਹੀਂ, ਨਹੀਂ, ਪਹਾੜਾਂ ਵਿੱਚ ਪਤਾ ਕੀ ਹੁੰਦਾ? ਇੱਕ ਤੇ ਮੋੜ ਤੋਂ ਓਵਰਟੇਕ ਨਹੀਂ ਕਰਨਾ ਤੇ ਇੱਕ ਆਪਣੀ ਸਾਈਡ ਨਹੀਂ ਛੱਡਣੀ, ਤੈਨੂੰ ਗੱਡੀ ਆ ਜਾਣੀ ਜਾ। ਜੇ ਤੂੰ ਇੱਕ ਵਾਰੀ ਡਲਹੌਜ਼ੀ ਨੂੰ ਵਾਪਸ ਆ ਗਿਆ ਨਾ, ਓਕੇ ਰਿਪੋਰਟ।
ਐ ਗੱਡੀ ਚਲਾਏਗਾ ਤਾਂ ਉੱਪਰ ਮਸੂਰੀ ਤੇ ਉਹ ਟੂਰਿਸਟ ਘਟ ਜਾਣੇ ਆ, ਬੰਦ ਹੀ ਹੋ ਜਾਣੇ, ਉਹਨਾਂ ਨੇ ਕਹਿਣਾ ਗੱਡੀ ਚਲਾਉਣ ਵੇਲੇ।
ਡਲਹੌਜ਼ੀ ਵੇਖਿਆ ਈ?
ਡਲਹੌਜ਼ੀ, ਹਾਂ, ਪਰ ਉੱਥੇ ਇਸ ਵੱਲ ਤਾਂ ਡਲਹੌਜ਼ੀ ਆਪਾਂ ਗਰੁੱਪ ਤੇ ਨੇ, ਆਪਾਂ ਨਾ ਹੋਟਲ ਬੁੱਕ ਕੀਤਾ ਸੀ ਉੱਥੇ, ਉਹ ਤੇਰਾ ਬਾਜ਼ਾਰ ਨੀ ਜਾਂਦਾ ਦੇ ਲਾ ਜੰਮੂ।
ਗਾਂਧੀ, ਹਾਂ, ਗੁਲਾਬ ਜਾਮੁਨ।
ਉਹਦੇ ਆਂਦਾ ਵਾ।
ਗਾਂਧੀ ਚੌਂਕ।
ਉਹਦੇ ਵਿੱਚ ਵੇਲੇ ਪੌੜੀਆਂ ਦੇ ਆਪਾਂ ਸਾਰੇ ਤੇ ਫੈਮਿਲੀ ਬੈਠੇ, ਮੈਂ ਨਾ ਤੀਨ ਮੈਨੂੰ ਨਾ ਠੰਡ ਥੋੜਾ ਲੱਗ ਜਾਂਦੀ ਆ। ਮੈਂ ਸੁੱਤਾ ਰਾਤੀ 3:45 ਵਜੇ ਅੱਗ ਲਾਤੀ।
ਬਾਂਦਰ ਆ ਗਿਆ।
ਅੱਗ ਲਾਤੀ ਹੋਟਲ ਵਿੱਚ।
ਅੱਗ ਲੱਗ ਗਈ?
ਆਹੋ।
ਮੈਨੂੰ ਕਹਿੰਦਾ ਅੱਧੀ ਰਾਤੀ।
2 ਸਾਲ ਪਹਿਲੇ ਭਰਾ, ਉਹ ਅੱਗ ਲੱਗੀ ਭਰਾ, ਮੇਰੀ ਨੇਰੀ, ਮੇਰੀ ਆਵਾਜ਼ ਬੰਦੀ।
ਤੁਹਾਡੇ ਹੋਟਲ 'ਚ ਅੱਗ ਲੱਗੀ?
ਉੱਪਰ ਇਹ ਛੱਤ ਦੇ ਕਮਰੇ ਤੇ ਹੀ ਆਂਦੀ ਪਈ ਨਾ। ਪੂਰਾ ਲਾਲ ਲਾਲ ਬੱਦਲ ਹੋਇਆ, ਪੂਰਾ ਲਾਲ ਲਾਲ ਅੱਗ ਲੱਗੀ, ਪੂਰਾ ਬਾਜ਼ਾਰ ਦੇ ਵਿੱਚ ਅੱਗ ਲੱਗੀ।
ਫੇਰ?
ਤੇ ਰੱਬ ਨੂੰ 50 ਹੋਇਆ, ਆਪਾਂ ਤਾਲੀ ਤੱਪੜ ਬਰਾਬਰ ਪਾ ਦਿੱਤੇ ਆ। ਤੇ ਰਾਤ ਨੂੰ 4 ਵਜੇ ਆਪਾਂ ਹੋਟਲ ਲੱਭੇ।
ਵਾਇਰਿੰਗ ਸ਼ਾਰਟ ਹੋ ਗਈ, ਵਾਇਰਿੰਗ ਸ਼ਾਰਟ ਹੋ ਗਈ।
ਦਾਦੀ ਤੇਰੇ ਵੇਤਨ ਨਾ, ਵੇਤਨ ਮੈਂ ਨਾ ਹਵਾ ਨਹੀਂ ਤੇਜ਼, ਅੱਤ ਹਵਾ ਵਾ ਉਹ ਤੇਰੇ ਬਤੀ ਦੇ, ਦੂਜੇ ਪਾਸੇ ਜਮਾਨਾ, ਦੂਜੇ ਪਾਸੇ ਜਮਾਨਾ।
ਬੇਕਰੀ ਤੁਹਾਡੀ ਬੰਦ ਹੋਈ। ਉਹ ਚੱਲਦੀ।
ਤੂੰ ਅੱਗ ਈ ਲਾ ਛੱਡੀ।
ਮਾਮਾ, ਮੈਂ ਤੇਰਾ ਲਾਈ ਚੱਲ ਕੇ, ਮੈਂ ਤਾਂ ਜਾਣਾ ਨਹੀਂ, ਮੈਨੂੰ ਦਬਾ ਦਬ ਚ ਲੈ ਜੇ ਭਰਾ।
ਮੈਨੂੰ ਗੱਲ ਤੇ ਦੱਸੋ, ਤੁਹਾਡੀ ਦੋਨਾਂ ਵਿੱਚ ਹੋਇਆ ਕੀ ਸੀ?
ਤੂੰ ਵਲੌਗ ਤੇ ਵੇਲਾ ਤੈਨੂੰ ਆਪੇ ਪਤਾ ਲੱਗੂਗਾ।
ਨਹੀਂ ਨਹੀਂ, ਫਿਰ ਵੀ ਮੈਂ ਕੁਛ ਹੋਰ ਸੁਣਦਾ, ਹੁਣ ਤਿੰਨ ਚਾਰ ਗੱਲਾਂ ਸੁਣਦਾ ਪਿਆ ਵਾਂ। ਤੁੰਦਲ ਤੁੰਦਲ ਪਤਾ ਨਹੀਂ ਕੀ ਹੁੰਦੀ।
ਠੀਕ ਹੈ ਨਾ?
ਹਾਂ। ਬਾਰੇ ਆ, ਤੇਰੇ ਪੰਮੇ ਲੈਣ ਮੈਨੂੰ ਜ਼ਿਆਦਾ ਆਦਤ ਹੋਈ ਨਾ।
ਜਦੋਂ ਆਪਾਂ ਵਲੌਗ ਬਣਾਉਣੇ ਨਾ, ਉਦੋਂ ਆਪਾਂ ਸਾਰੇ ਫਰੈਂਡ ਹੁੰਦੇ, ਕੋਈ ਗੱਲ ਨਹੀਂ। ਜਦੋਂ ਆਪਾਂ ਰਿਐਕਸ਼ਨ ਕਰਦੇ ਨਾ, ਉਦੋਂ ਤੁਸੀਂ ਸੀਰੀਅਸ ਰਿਹਾ ਕਰੋ, ਮਜ਼ਾਕ ਨਹੀਂ ਕਰਨਾ, ਬਸ ਡਰ ਰੱਖਣਾ ਪੂਰਾ। ਵਲੌਗ ਇੱਕ ਹੋਰ ਚੀਜ਼ ਹੁੰਦੀ ਆ। ਕੱਲ ਜਿਹੜਾ ਅੱਜ ਵਲੌਗ ਪਿਆ, ਸ਼ੇਅਰ ਕਰ, ਇਹਦੇ ਵਿੱਚ ਆਪਾਂ ਸਾਰਾ
ਮੈਂ ਤੋਂ ਬਾਅਦ ਚੋਂ ਆਇਆ, ਮੇਰੇ ਤੋਂ ਪਹਿਲਾਂ ਤੇਰੀ ਬੋਡੀ ਬਣਨੀ ਚਾਹੀਦੀ ਆ, ਤੇ ਫਿਰ ਤੂੰ ਬਣਨੀ।
ਬੋਡੀ ਉਹਦੀ।
ਇਹ ਫੇਰ ਲਾ ਕੇ।
ਤੂੰ ਜੱਫੀ ਚ ਲਿਆਂਦਾ ਉਹਨੂੰ ਕਿਤੇ?
ਕੋਈ ਨਹੀਂ ਦੇ, ਹੁਣ ਤਾਂ ਮਹੀਨੇ ਦਾ ਤੈਨੂੰ ਬੋਡੀ ਆਊਗੀ ਹੁਣ।
100 ਕਿਲੋ ਬੈਂਚ ਆਉਣ ਲੱਗੀ ਆ ਪਰਸੋਂ ਸਾੜੀ।
ਯਾਰ ਉਹ ਐ ਕਰ, ਚੱਲ ਬੈਂਚ ਲਾਉਣ ਤੋਂ ਬਾਅਦ ਨਾ ਉਸਤਾਦ ਜੀ, ਮੈਂ ਵੇਟ ਲੂਜ਼ ਦਾ ਚੈਲੰਜ ਤੇ ਤੇਰਾ ਮੇਰਾ ਪਾ ਲਾ, ਤੇਰਾ ਮੇਰਾ। ਤੂੰ ਲਾ ਲਾ, ਤੂੰ 4-5 ਕਿਲੋ ਘਟਾ ਲਾ, ਮੈਂ ਵੀ ਜਿੰਨਾ ਮੈਂ ਵੀ ਚੱਲ ਤੇਰਾ ਚੈਲੰਜ ਪਾ ਲੈਣੇ।
ਪਰ ਵੀਡੀਓ ਨਾ ਬਾਈ।
ਨਹੀਂ ਨਹੀਂ, ਵੇਟ ਘਟਾਣਾ ਵਾ ਆਪਾਂ।
ਆਪ।
ਵੇਟ ਘਟਾਉਣ ਦਾ ਆਪਾਂ ਪਾ ਲਾਂਗੇ, ਠੀਕ ਆ।
ਮੈਨੂੰ ਪਹਾੜੀਆ ਸਾਹਿਬ ਵੀ ਲੱਗਦੀ ਵੀ ਟਰਾਂਸਫਰਮੇਸ਼ਨ ਹੋਈ ਹੈ।
ਘਟਾਇਆ।
ਹਨਾ?
ਘਟਿਆ ਵੇਟ।
ਮੇਰਾ ਤਾਂ 5-6 ਕਿਲੋ ਘਟਿਆ ਵਾ।
Rana the rock health club channel ਨੂੰ ਸ਼ੇਅਰ ਕਰਿਆ ਕਰੋ, ਵੀਡੀਓ ਵਾਚ ਕਰਿਆ ਕਰੋ, ਵਧੀਆ ਵਧੀਆ ਵਲੌਗ ਆਉਂਦੇ ਆ। ਹੁਣ ਐਂਡ ਤੇ ਕਹਦੇ, ਤੂੰ ਬਣਨਾ ਹੁਣ ਵਲੌਗਰ ਸਾਰਾ, ਤੇਰੀ ਹੁਣ ਜ਼ਿਆਦਾ ਵਾਕਬੀ, ਆਪ ਬੋਲਿਆ ਕਰ।
ਬੋਲਿਆ ਨਾ, ਜਿਹੜੇ ਜਿਹੜੇ ਮੇਰੇ ਗਰੁੱਪ ਦੇ ਬਾਬੇ ਯਾਰ ਦੋਸਤ ਫੋਲੋ ਨਹੀਂ ਰਿਹਾ, ਸਾਰੇ ਭਾਈ ਨੂੰ ਫੋਲੋ ਕਰਿਆ ਕਰੋ ਔਰ ਲਾਈਕ ਬਹੁਤ ਜ਼ਿਆਦਾ ਕਰਿਆ ਕਰੋ। ਲਾਈਕ ਤੇ ਪਿਆਰ ਮਿਲਦਾ ਔਰ ਉੱਤੇ ਮਜ਼ਾ ਨਹੀਂ ਮਿਲਦਾ। ਤੇ ਮੈਂ ਤਾਂ ਵਧੀਆ ਤੇ ਵਧੀਆ ਟੌਪ ਕਲਾਸ ਬਣਾ ਸਿੱਧੂ ਮੂਸੇਵਾਲੇ ਨੂੰ ਯਾਦ ਕਰੇ।
Thank you so much ਵੀ ਕਹਦੇ ਨਾ।
Thank you ਜੀ।
ਚਲੋ।
To love what I'm doing, never give up, never slow, till I finally prove it. Never listen to the no's, I just wanna keep moving. Yeah, I put out all this art, it's